ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆਪਾਂ ਕੁਝ ਡੇਢ ਮਹੀਨਾ ਪਹਿਲਾਂ ਅਜਨਾਲਾ ਗਏ ਸੀਗੇ, ਜਿਸ ਟਾਈਮ ਹੜ੍ਹ ਨਵਾਂ ਨਵਾਂ ਆਏ ਸੀ ਉੱਥੇ ਔਰ ਬਹੁਤ ਹੀ ਜ਼ਿਆਦਾ ਨੁਕਸਾਨ ਦੇਖਿਆ ਆਪਾਂ। ਫਿਰ ਵੀ ਟਰੋਲੇ ਭਰ ਕੇ ਖਾਣਾ ਪੀਣਾ ਬਹੁਤ ਕੁਝ ਆਇਆ ਸੀ ਉਸ ਟਾਈਮ ਤੇ। ਪਰ ਉਸ ਟਾਈਮ ਤੇ ਵੀ ਮੈਂ ਸੋਨੀ ਭਾਈ ਨੂੰ ਕਿਹਾ ਸੀਗਾ ਕਿ ਅਸਲੀ ਮਦਦ ਡੇਢ ਦੋ ਮਹੀਨੇ ਬਾਅਦ ਹੋਣੀ ਹੈ, ਜਿਹੜੀ ਹੁਣ ਸਾਨੂੰ ਨਜ਼ਰ ਆ ਰਹੀ ਹੈ, ਜਦ ਪਾਣੀ ਨੀਚੇ ਚਲਾ ਗਿਆ ਹੈ, ਰੇਤਾ ਨਜ਼ਰ ਆ ਰਿਹਾ ਹੈ ਔਰ ਕਈ ਲੋਕਾਂ ਦੇ ਘਰ 'ਚ ਤਾਂ ਮਤਲਬ ਰੋਜ਼ੀ ਰੋਟੀ ਖਤਮ ਹੋ ਗਈ ਹੈ, ਜਿਨ੍ਹਾਂ ਦੇ ਘਰ ਸੀਗੇ ਮੱਝਾਂ ਔਰ ਜੋ ਵੀ ਆਪਣਾ ਪਸ਼ੂ ਪੰਛੀ ਜਿਹੜੇ ਹੜ੍ਹ ਵਿੱਚ ਗਏ ਸੀਗੇ, ਸੋ ਰੁੜ ਗਏ ਸੀਗੇ।
ਰੁੜ ਗਏ ਸੀਗੇ ਬਾਈ, ਫਸਲਾਂ ਰੁੜ ਗਈਆਂ ਸੀਗੀਆਂ।
ਹਾਂਜੀ, ਤਾਂ ਬਸ ਸੋਨੀ ਭਾਈ ਨੂੰ ਕਿਹਾ ਸੀਗਾ ਕਿ ਆਪਾਂ ਆ ਕੇ, ਹਾਂਜੀ।
ਸੋ ਬਾਈ, ਅਸੀਂ ਇੱਕ ਫਿਲਮ ਕਰ ਰਹੇ ਸੀਗੇ ਉਦੋਂ ਮਿਹਰ, ਸਾਡੀ ਫਿਲਮ ਦੀ ਪ੍ਰਮੋਸ਼ਨ ਚੱਲ ਰਹੀ ਸੀ ਉਦੋਂ, ਹਨਾ। ਸੋ ਫਿਲਮ ਵੀ ਸਾਡੀ ਅਸੀਂ ਪੰਜਾਬ ਦੇ ਨਾਲ ਰਿਲੇਟ, ਹਨਾ, ਪੰਜਾਬ ਦਾ ਮੁੱਦਾ, ਪੰਜਾਬ ਦੀ ਕਹਾਣੀ ਜੜ੍ਹਾਂ ਨਾਲ ਜੁੜੀ ਹੋਈ ਸੀਗੀ। ਸੋ ਬਾਈ ਨੂੰ ਉਹ ਕਨਸੈਪਟ ਬਹੁਤ ਪਸੰਦ ਸੀਗਾ। ਸਾਡੇ ਡਾਇਰੈਕਟਰ ਸਾਹਿਬ ਸੀਗੇ ਰਕੇਸ਼ ਮਹਿਤਾ ਜੀ। ਉਹ ਫਿਲਮ ਦੌਰਾਨ ਹੀ ਸਾਨੂੰ ਹੜ੍ਹਾਂ ਦੀ ਨਿਊਜ਼ ਮਿਲੀ, ਹਨਾ, ਇਸ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਬਾਈ ਜਦੋਂ ਆਏ ਸੀਗੇ ਇੱਧਰਲੇ ਪਾਸੇ, ਜਦੋਂ ਸਾਰੇ, ਹਨਾ, ਉਦੋਂ ਕਲਾਕਾਰ ਲੱਗੇ ਹੋਏ ਸੀਗੇ, ਸਾਰੇ ਲੋਕੀ ਆ ਰਹੇ ਸੀਗੇ, ਬਾਈ ਹੋਰੇ ਵੀ ਆਪਣੇ ਵੱਲੋਂ ਥੋੜੀ ਬਹੁਤੀ ਮਦਦ ਲੈ ਕੇ ਆਏ ਸੀ। ਤਾਂ ਬਾਈ ਦੇ ਮਨ 'ਚ ਖਿਆਲ ਆਇਆ ਸੀਗਾ ਵੀ ਯਾਰ ਹੁਣ ਤਾਂ ਬਹੁਤ ਲੋਕ ਮਦਦ ਲੈ ਕੇ ਆ ਰਹੇ ਨੇ, ਸ਼ਾਇਦ ਇਹ ਲੋਕ ਬਾਅਦ 'ਚ ਓਨਾ ਨਹੀਂ ਆ ਸਕਣਗੇ ਜਿੰਨਾ ਇਹਨਾਂ ਨੂੰ ਬਾਅਦ 'ਚ ਲੋੜ ਹੋਊਗੀ। ਸੋ ਬਾਈ ਨੇ ਇੱਕ ਵਾਅਦਾ ਕੀਤਾ ਸੀ ਵੀ ਅਸੀਂ ਮੱਝਾਂ ਦੇਵਾਂਗੇ। ਸੋ ਅਸੀਂ ਅੱਜ ਪਹਿਲੀ ਅਲਾਟ ਸਾਡਾ ਮੱਝਾਂ ਦਾ 15 ਮੱਝਾਂ ਦਾ ਅਸੀਂ ਲੈ ਕੇ ਆਏ ਸੀਗੇ। ਸੋ ਅੱਜ ਮੱਝਾਂ ਇੱਥੇ ਲੋੜਵੰਦ ਬੰਦਿਆਂ ਨੂੰ ਮੱਝਾਂ ਦਿੱਤੀਆਂ ਨੇ, ਕਿਉਂਕਿ ਸਾਡਾ ਵੀਰ ਬਿੰਦਾ ਇਹ ਉਸ ਟਾਈਮ ਤੋਂ ਲੱਗਿਆ ਹੋਇਆ, ਹੜ੍ਹਾਂ ਦੌਰਾਨ ਬਹੁਤ ਜ਼ਿਆਦਾ ਇੱਧਰ ਮਦਦ ਕੀਤੀ ਇਹਨਾਂ ਨੇ ਗਰਾਊਂਡ ਤੇ ਜਾ ਕੇ। ਸਾਡੀ ਮੇਨ ਕੋਸ਼ਿਸ਼ ਬਾਈ ਇਹ ਸੀ ਵੀ ਮੱਝਾਂ ਲੈਣੀਆਂ ਸੌਖੀਆਂ ਨੇ, ਮੱਝਾਂ ਦੇਣੀਆਂ ਬਹੁਤ ਔਖੀਆਂ ਨੇ, ਕਈ ਵਾਰੀ ਸਹੀ ਬੰਦਾ ਨਹੀਂ ਮਿਲਦਾ।
ਬਿਲਕੁਲ।
ਸੋ ਇਹ ਵੀਰ ਦੀ ਮਿਹਨਤ ਨੂੰ ਸਲਾਮ ਹੈ, ਇਹਨੇ ਸਹੀ ਬੰਦੇ ਲੱਭ ਕੇ ਉਹਨਾਂ ਤੱਕ ਮੱਝਾਂ ਪਹੁੰਚਦੇ ਕੀਤੀਆਂ ਨੇ। ਸੋ ਸਭ ਤੋਂ ਵੱਡਾ ਧੰਨਵਾਦ ਰਾਜ ਬਾਈ ਦਾ, ਜਿਨ੍ਹਾਂ ਨੇ ਐਡਾ ਵੱਡਾ, ਕਿਉਂਕਿ ਪੈਸਾ ਲੋਕਾਂ ਕੋਲੇ ਬਹੁਤ ਜ਼ਿਆਦਾ ਹੁੰਦਾ ਬਾਈ, ਬਹੁਤ ਲੋਕਾਂ ਕੋਲੇ ਬਹੁਤ ਪੈਸਾ ਪਿਆ, ਪਰ ਪੈਸੇ ਨੂੰ ਵਰਤਣਾ ਕਿਵੇਂ ਹੈ ਬਹੁਤ ਘੱਟ ਲੋਕਾਂ ਨੂੰ ਰੱਬ ਸੁਮੱਤ ਦਿੰਦਾ। ਸੋ ਬਾਈ ਤੁਹਾਡਾ ਬਹੁਤ ਧੰਨਵਾਦ ਆ, ਤੁਸੀਂ ਪੰਜਾਬ ਲਈ ਖੜੇ ਹੋ, ਪੰਜਾਬ ਦਾ ਇੰਨਾ ਸੋਚਦੇ ਹੋ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ,
ਸੋ ਇਹ ਸੇਵਾ ਬਾਈ ਅੱਜ ਨਹੀਂ, ਅਸੀਂ ਇਹ ਸਾਡੀ ਲਾਸਟ ਸੇਵਾ ਨਹੀਂ ਹੈਗੀ, ਇਹ ਹਲੇ ਸ਼ੁਰੂ ਹੋਈ ਆ, ਇਹ ਅਸੀਂ ਲੱਗੇ ਰਵਾਂਗੇ ਜਦੋਂ ਤੱਕ ਲੋੜ ਆ, ਅਸੀਂ ਨਾਲ ਖੜੇ ਆ।
ਅਰੇ ਤਾਂ ਸ਼ੁਰੂਆਤ ਹੈ ਹਲੇ, ਬਿਲਕੁਲ ਸ਼ੁਰੂਆਤ ਹੈ।
ਬਾਈ ਦਾ ਇਹੀ ਕਹਿਣਾ ਸੀਗਾ।
ਧੰਨਵਾਦ ਖਾਲਸਾ।
ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, thank you.
ਨਹੀਂ, thank you, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਧੰਨਵਾਦ।
Waheguru ji Waheguru ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆਪਾਂ ਕੁਝ ਡੇਢ ਮਹੀਨਾ ਪਹਿਲਾਂ ਅਜਨਾਲਾ ਗਏ ਸੀਗੇ, ਜਿਸ ਟਾਈਮ ਹੜ੍ਹ ਨਵਾਂ ਨਵਾਂ ਆਏ ਸੀ ਉੱਥੇ ਔਰ ਬਹੁਤ ਹੀ ਜ਼ਿਆਦਾ ਨੁਕਸਾਨ ਦੇਖਿਆ ਆਪਾਂ। ਫਿਰ ਵੀ ਟਰੋਲੇ ਭਰ ਕੇ ਖਾਣਾ ਪੀਣਾ ਬਹੁਤ ਕੁਝ ਆਇਆ ਸੀ ਉਸ ਟਾਈਮ ਤੇ। ਪਰ ਉਸ ਟਾਈਮ ਤੇ ਵੀ ਮੈਂ ਸੋਨੀ ਭਾਈ ਨੂੰ ਕਿਹਾ ਸੀਗਾ ਕਿ ਅਸਲੀ ਮਦਦ ਡੇਢ ਦੋ ਮਹੀਨੇ ਬਾਅਦ ਹੋਣੀ ਹੈ, ਜਿਹੜੀ ਹੁਣ ਸਾਨੂੰ ਨਜ਼ਰ ਆ ਰਹੀ ਹੈ, ਜਦ ਪਾਣੀ ਨੀਚੇ ਚਲਾ ਗਿਆ ਹੈ, ਰੇਤਾ ਨਜ਼ਰ ਆ ਰਿਹਾ ਹੈ ਔਰ ਕਈ ਲੋਕਾਂ ਦੇ ਘਰ 'ਚ ਤਾਂ ਮਤਲਬ ਰੋਜ਼ੀ ਰੋਟੀ ਖਤਮ ਹੋ ਗਈ ਹੈ, ਜਿਨ੍ਹਾਂ ਦੇ ਘਰ ਸੀਗੇ ਮੱਝਾਂ ਔਰ ਜੋ ਵੀ ਆਪਣਾ ਪਸ਼ੂ ਪੰਛੀ ਜਿਹੜੇ ਹੜ੍ਹ ਵਿੱਚ ਗਏ ਸੀਗੇ, ਸੋ ਰੁੜ ਗਏ ਸੀਗੇ।
ਰੁੜ ਗਏ ਸੀਗੇ ਬਾਈ, ਫਸਲਾਂ ਰੁੜ ਗਈਆਂ ਸੀਗੀਆਂ।
ਹਾਂਜੀ, ਤਾਂ ਬਸ ਸੋਨੀ ਭਾਈ ਨੂੰ ਕਿਹਾ ਸੀਗਾ ਕਿ ਆਪਾਂ ਆ ਕੇ, ਹਾਂਜੀ।
ਸੋ ਬਾਈ, ਅਸੀਂ ਇੱਕ ਫਿਲਮ ਕਰ ਰਹੇ ਸੀਗੇ ਉਦੋਂ ਮਿਹਰ, ਸਾਡੀ ਫਿਲਮ ਦੀ ਪ੍ਰਮੋਸ਼ਨ ਚੱਲ ਰਹੀ ਸੀ ਉਦੋਂ, ਹਨਾ। ਸੋ ਫਿਲਮ ਵੀ ਸਾਡੀ ਅਸੀਂ ਪੰਜਾਬ ਦੇ ਨਾਲ ਰਿਲੇਟ, ਹਨਾ, ਪੰਜਾਬ ਦਾ ਮੁੱਦਾ, ਪੰਜਾਬ ਦੀ ਕਹਾਣੀ ਜੜ੍ਹਾਂ ਨਾਲ ਜੁੜੀ ਹੋਈ ਸੀਗੀ। ਸੋ ਬਾਈ ਨੂੰ ਉਹ ਕਨਸੈਪਟ ਬਹੁਤ ਪਸੰਦ ਸੀਗਾ। ਸਾਡੇ ਡਾਇਰੈਕਟਰ ਸਾਹਿਬ ਸੀਗੇ ਰਕੇਸ਼ ਮਹਿਤਾ ਜੀ। ਉਹ ਫਿਲਮ ਦੌਰਾਨ ਹੀ ਸਾਨੂੰ ਹੜ੍ਹਾਂ ਦੀ ਨਿਊਜ਼ ਮਿਲੀ, ਹਨਾ, ਇਸ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਬਾਈ ਜਦੋਂ ਆਏ ਸੀਗੇ ਇੱਧਰਲੇ ਪਾਸੇ, ਜਦੋਂ ਸਾਰੇ ਹਨਾ ਉਦੋਂ ਕਲਾਕਾਰ ਲੱਗੇ ਹੋਏ ਸੀਗੇ, ਸਾਰੇ ਲੋਕੀ ਆ ਰਹੇ ਸੀਗੇ, ਬਾਈ ਹੋਰੇ ਵੀ ਆਪਣੇ ਵੱਲੋਂ ਥੋੜੀ ਬਹੁਤੀ ਮਦਦ ਲੈ ਕੇ ਆਏ ਸੀ। ਤਾਂ ਬਾਈ ਦੇ ਮਨ 'ਚ ਖਿਆਲ ਆਇਆ ਸੀਗਾ ਵੀ ਯਾਰ ਹੁਣ ਤਾਂ ਬਹੁਤ ਲੋਕ ਮਦਦ ਲੈ ਕੇ ਆ ਰਹੇ ਨੇ, ਸ਼ਾਇਦ ਇਹ ਲੋਕ ਬਾਅਦ 'ਚ ਓਨਾ ਨਹੀਂ ਆ ਸਕਣਗੇ ਜਿੰਨਾ ਇਹਨਾਂ ਨੂੰ ਬਾਅਦ 'ਚ ਲੋੜ ਹੋਊਗੀ। ਸੋ ਬਾਈ ਨੇ ਇੱਕ ਵਾਅਦਾ ਕੀਤਾ ਸੀ ਵੀ ਅਸੀਂ ਮੱਝਾਂ ਦੇਵਾਂਗੇ। ਸੋ ਅਸੀਂ ਅੱਜ ਪਹਿਲੀ ਅਲਾਟ ਸਾਡਾ ਮੱਝਾਂ ਦਾ 15 ਮੱਝਾਂ ਦਾ ਅਸੀਂ ਲੈ ਕੇ ਆਏ ਸੀਗੇ। ਸੋ ਅੱਜ ਮੱਝਾਂ ਇੱਥੇ ਲੋੜਵੰਦ ਬੰਦਿਆਂ ਨੂੰ ਮੱਝਾਂ ਦਿੱਤੀਆਂ ਨੇ, ਕਿਉਂਕਿ ਸਾਡਾ ਵੀਰ ਬਿੰਦਾ ਇਹ ਉਸ ਟਾਈਮ ਤੋਂ ਲੱਗਿਆ ਹੋਇਆ, ਹੜ੍ਹਾਂ ਦੌਰਾਨ ਬਹੁਤ ਜ਼ਿਆਦਾ ਇੱਧਰ ਮਦਦ ਕੀਤੀ ਇਹਨਾਂ ਨੇ ਗਰਾਊਂਡ ਤੇ ਜਾ ਕੇ। ਸਾਡੀ ਮੇਨ ਕੋਸ਼ਿਸ਼ ਬਾਈ ਇਹ ਸੀ ਵੀ ਮੱਝਾਂ ਲੈਣੀਆਂ ਸੌਖੀਆਂ ਨੇ, ਮੱਝਾਂ ਦੇਣੀਆਂ ਬਹੁਤ ਔਖੀਆਂ ਨੇ, ਕਈ ਵਾਰੀ ਸਹੀ ਬੰਦਾ ਨਹੀਂ ਮਿਲਦਾ। ਸੋ ਇਹ ਵੀਰ ਦੀ ਮਿਹਨਤ ਨੂੰ ਸਲਾਮ ਹੈ, ਇਹਨੇ ਸਹੀ ਬੰਦੇ ਲੱਭ ਕੇ ਉਹਨਾਂ ਤੱਕ ਮੱਝਾਂ ਪਹੁੰਚਦੀਆਂ ਕੀਤੀਆਂ ਨੇ। ਸੋ ਸਭ ਤੋਂ ਵੱਡਾ ਧੰਨਵਾਦ ਰਾਜ ਬਾਈ ਦਾ, ਜਿਨ੍ਹਾਂ ਨੇ ਐਡਾ ਵੱਡਾ, ਕਿਉਂਕਿ ਪੈਸਾ ਲੋਕਾਂ ਕੋਲੇ ਬਹੁਤ ਜ਼ਿਆਦਾ ਹੁੰਦਾ ਬਾਈ, ਬਹੁਤ ਲੋਕਾਂ ਕੋਲੇ ਬਹੁਤ ਪੈਸਾ ਪਿਆ, ਪਰ ਪੈਸੇ ਨੂੰ ਵਰਤਣਾ ਕਿਵੇਂ ਹੈ ਬਹੁਤ ਘੱਟ ਲੋਕਾਂ ਨੂੰ ਰੱਬ ਸੁਮੱਤ ਦਿੰਦਾ। ਸੋ ਬਾਈ ਤੁਹਾਡਾ ਬਹੁਤ ਧੰਨਵਾਦ ਆ, ਤੁਸੀਂ ਪੰਜਾਬ ਲਈ ਖੜੇ ਹੋ, ਪੰਜਾਬ ਦਾ ਇੰਨਾ ਸੋਚਦੇ ਹੋ। ਸੋ ਇਹ ਸੇਵਾ ਬਾਈ ਅੱਜ ਨਹੀਂ, ਅਸੀਂ ਇਹ ਸਾਡੀ ਲਾਸਟ ਸੇਵਾ ਨਹੀਂ ਹੈਗੀ, ਇਹ ਹਲੇ ਸ਼ੁਰੂ ਹੋਈ ਆ, ਇਹ ਅਸੀਂ ਲੱਗੇ ਰਵਾਂਗੇ ਜਦੋਂ ਤੱਕ ਲੋੜ ਆ, ਅਸੀਂ ਨਾਲ ਖੜੇ ਆ।
ਹਲੇ ਤਾਂ ਸ਼ੁਰੂਆਤ ਹੈ, ਬਿਲਕੁਲ ਸ਼ੁਰੂਆਤ।
ਬਾਈ ਦਾ ਇਹੀ ਕਹਿਣਾ ਸੀਗਾ।
ਧੰਨਵਾਦ ਨਹੀਂ, thank you, ਬਹੁਤ ਬਹੁਤ ਧੰਨਵਾਦ ਜੀ।
ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ। Thank you. Waheguru ji.